ਸਿਕੰਦਰ ਦੀ ਮੌਤ ਨਮੂਨੀਏ ਨਾਲ ਹੋਈ। ਇਹ ਵੀ ਜਿੱਤਾਂ ਉਹ ਵੀ ਜਿੱਤਾਂ ਤੇ ਉਹ ਨਮੂਨੀਆ ਹੋ ਗਿਆ। ਵਧੀਆ ਤੋਂ ਵਧੀਆ ਵੈਦ ਆ ਗਏ। ਨਮੂਨੀਏ ਤੋਂ ਬਾਅਦ ਪੇਟ ਵਿੱਚ ਕੋਈ ਠਹਿਰੇ ਹੀ ਨਾ। ਉਹ ਵੈਦਾਂ ਨੇ ਨਾ ਇੱਕ ਚੁਟਕੀ ਦਵਾਈ ਦੀ ਨਾ ਵਗਦੀ ਨਾਲੀ 'ਚ ਸੁੱਟੀ ਤੇ ਨਾਲੀ ਜੰਮ ਗਈ। ਵੈਦ ਕਹਿੰਦੇ ਕੀ ਕਰੀਏ ਸਿਕੰਦਰ, ਇੰਨੀਆਂ ਦਵਾਈਆਂ ਮਾਹਿਰ ਦੇ ਰਹੇ ਆ ਵੀ ਨਾਲੀ 'ਚ ਚੁਟਕੀ ਪਾਈਏ ਨਾਲੀ ਜਾਂ, ਪਰ ਤੇਰੇ ਅੰਦਰ ਪੇਟ ਰੁਕ ਹੀ ਨਹੀਂ ਰਿਹਾ ਕੰਮ। ਆਖੋ ਸਤਨਾਮ। ਸਾਡੇ ਹੱਥ ਖੜੇ ਆ। ਉਹਨੂੰ ਪਤਾ ਲੱਗ ਗਿਆ ਵੀ ਹੁਣ ਮੌਤ ਨੇੜੇ, ਮੌਤ ਨੇੜੇ। ਉਹਨੇ ਤਿੰਨ ਗੱਲਾਂ ਕਹੀਆਂ, ਤੁਸੀਂ ਸੁਣਿਓ ਜੇ ਚੰਗੀਆਂ ਲੱਗਣ ਤੇ। ਸਿਕੰਦਰ ਨੇ ਮਰਨ ਤੋਂ ਪਹਿਲਾਂ ਤਿੰਨ ਗੱਲਾਂ ਕਹੀਆਂ। ਕਹਿੰਦਾ ਮੈਂ ਫੇਰ ਵੀ ਰਾਜਾ ਵਾਂ, ਵਜ਼ੀਰੋ ਮੇਰੀਆਂ ਤਿੰਨ ਗੱਲਾਂ ਪੂਰੀਆਂ ਕਰ ਦੇਣ। ਦੱਸੋ ਬਾਦਸ਼ਾਹ। ਕਹਿੰਦਾ ਮੇਰੀ ਪਹਿਲੀ ਹੁਕਮ ਸਮਝ ਲਓ, ਸ਼ਰਤ ਸਮਝ ਲਓ, ਧਿਆਨ ਰੱਖਣਾ। ਕਹਿੰਦਾ ਜਦੋਂ ਮੈਂ ਮਰਾਂ ਮੇਰੀ ਅਰਥੀ ਨੂੰ ਸਾਰੇ ਵੈਦ ਹਕੀਮ ਮੋਢਾ ਦੇਣ। ਆਖੋ ਸਤਨਾਮ। ਬਈ ਕਬਰਸਤਾਨ ਤੱਕ ਮੇਰੀ ਅਰਥੀ ਲਿਜਾਣ ਵਿੱਚ ਕੋਈ ਮੇਰੇ ਰਾਜ ਦਾ ਹਕੀਮ ਨਾ ਰਹਿ ਜਾਵੇ, ਹਕੀਮ ਮੋਢਾ ਦੇਣ। ਸਾਰੇ ਵਜ਼ੀਰ ਕਹਿੰਦੇ ਬਾਦਸ਼ਾਹ ਇਹ ਕਿਉਂ, ਇਹ ਕਿਉਂ? ਕਹਿੰਦੇ ਜਿੰਨੇ ਹਕੀਮ ਹਕੀਮੀ ਵਾਲੀ ਵਰਦੀ ਪਾਈ ਹੋਵੇ, ਡਾਕਟਰੀ ਵਾਲੀ ਵਰਦੀ ਪਾਈ ਹੋਵੇ। ਡਾਕਟਰ ਸਾਹਿਬ ਤੁਹਾਡੀ ਕਥਾ ਆ ਗਈ ਅੱਜ, ਤੁਸੀਂ ਲੋਕਾਂ ਦੇ ਉਦੋਂ ਹਕੀਮ ਕਹਿੰਦੇ ਸੀ, ਹੁਣ ਡਾਕਟਰ ਕਹਿੰਦੇ। ਆਖੋ ਸਤਨਾਮ। ਕਹਿੰਦੇ ਮੇਰਾ ਮੋਢਾ ਜਿਹੜਾ ਅਰਥੀ ਨੂੰ, ਹੁਣ ਡਾਕਟਰ ਆ ਜਾਂਦੇ, ਉਦੋਂ ਦੇ ਹਕੀਮ ਹੁੰਦੇ ਸੀ, ਵੀ ਹਕੀਮ ਮੋਢਾ ਦੇਣ ਆਪਣੀ ਵਰਦੀ ਪਾ ਕੇ ਡਾਕਟਰੀ ਵਾਲੀ। ਕਹਿੰਦੇ ਜੀ ਉਹ ਕਿਉਂ? ਕਹਿੰਦੇ ਕਬਰਸਤਾਨ ਤੱਕ ਜਿਹੜੀ ਮੇਰੀ ਅਰਥੀ ਜਾਣੀ ਹੈ ਹਕੀਮ ਮੋਢਾ ਦੇਣ ਜੀ, ਉਹ ਕਿਉਂ? ਕਹਿੰਦੇ ਮੇਰੇ ਰਾਜ ਵਿੱਚ ਕਿਸੇ ਇੱਕ ਨੂੰ ਵੀ ਗਿਆਨ ਹੋ ਜੇ ਕਿ ਜਦੋਂ ਮੌਤ ਆਉਂਦੀ ਹੈ, ਇਹ ਹਕੀਮਾਂ ਨੂੰ ਵੇਖ ਕੇ ਮੇਰੇ ਅਰਥੀ ਨੂੰ ਮੋਢਾ ਦੇ ਕੇ ਗਿਆਨ ਹੋ ਜੇ, ਉਦੋਂ ਹਕੀਮ ਵੀ ਕੁਛ ਨਹੀਂ ਕਰ ਸਕਦਾ। ਆਖੋ ਸਤਨਾਮ। ਉਦੋਂ ਉਹਨਾਂ ਦੇ ਵੀ ਹੱਥ ਖੜੇ ਹੋ ਜਾਂਦੇ ਕਿ ਹੁਣ ਸਾਡਾ ਵੱਸ ਨਹੀਂ। ਦੂਜਾ ਉਹਨੇ ਕਿਹਾ ਵੀ ਜਿਹੜੇ ਰਸਤੇ ਚੋਂ ਮੇਰੀ ਅਰਥੀ ਜਾਣੀ ਹੈ ਨਾ, ਉਸ ਰਸਤੇ ਵਿੱਚ ਮਾਇਆ ਖਿਲਾਰ ਦਿਓ, ਇੰਜ ਮਾਇਆ ਖਿਲਾਰ ਕੇ ਉੱਥੋਂ ਮੇਰੀ ਅਰਥੀ ਜਾਵੇ। ਉਹ ਕਹਿੰਦੇ ਜੀ ਉਹ ਕਿਉਂ? ਕਹਿੰਦੇ ਮੇਰੇ ਰਾਜ ਦੇ ਕਿਸੇ ਇੱਕ ਵਿਅਕਤੀ ਨੂੰ ਵੀ ਗਿਆਨ ਹੋ ਜੇ ਕਿ ਜਦੋਂ ਮੌਤ ਆਉਂਦੀ ਹੈ, ਅੱਜ ਇਹਨੂੰ ਸਾਰੀ ਜ਼ਿੰਦਗੀ ਇਕੱਠਾ ਕੀਤਾ, ਇਹ ਵੀ ਬਚਾ ਨਹੀਂ ਸਕਦੀ। ਆਖੋ ਸਤਨਾਮ। ਇਹ ਵੀ ਬਚਾ ਨਹੀਂ ਸਕਦੀ। ਤੀਜਾ ਉਹਨੇ ਕਿਹਾ ਜੀ ਮੇਰੇ ਦੋਵੇਂ ਹੱਥ ਅਰਥੀ ਚੋਂ ਬਾਹਰ ਕੱਢ ਦੇਣ। ਸਿਕੰਦਰ ਨੇ ਤਿੰਨ ਗੱਲਾਂ ਕਹੀਆਂ ਸੀ ਵੀ ਅਰਥੀ ਵੇਲੇ ਮੇਰੇ ਦੋਵੇਂ ਹੱਥ ਇੰਜ ਬਾਹਰ ਹੋਣ। ਉਹ ਕਹਿੰਦੇ ਜੀ ਉਹ ਕਿਉਂ? ਕਹਿੰਦੇ ਇੱਕ ਨਿੱਕੇ ਜਿਹੇ ਬੱਚੇ ਨੂੰ ਵੀ ਗਿਆਨ ਹੋ ਗਿਆ ਨਾ ਮੇਰੇ ਵਿਵਾਨ ਨੂੰ ਵੇਖ ਕੇ ਕਿ ਐਡਾ ਵੱਡਾ ਸਿਕੰਦਰ ਵੀ ਖਾਲੀ ਹੱਥ ਜਾ ਰਿਹਾ ਹੈ, ਤੇ ਕਿਉਂ ਨਾ ਨਾਲ ਜਾਣ ਵਾਲੀ ਵਸਤੂ ਦਾ ਵਪਾਰ ਕਰੀਏ। ਕਹਿੰਦੇ ਇੱਕ ਨੂੰ ਵੀ ਗਿਆਨ ਹੋ ਗਿਆ, ਮੇਰਾ ਦਰਗਾਹ 'ਚ ਭਲਾ ਹੋ ਜਾਏਗਾ। ਕਹਿ ਦਿਓ ਗੱਜ ਕੇ ਸਤਨਾਮ।